ਕੀ ਮਾਤਾ ਪਿਤਾ ਬਣਨਾ ਅਜੇ ਵੀ ਤੁਹਾਡਾ ਸੁਪਨਾ ਹੈ? ਆਪਣਾ ਮਾਤਾ ਪਿਤਾ ਬਣਨ ਦਾ ਸੁਪਨਾ ਪੂਰਾ ਕਰੋ ਅਪੋਲੋ ਫਰਟੀਲਿਟੀ ਦੇ ਨਾਲ। ਮੁਫਤ ਸਲਾਹ ਲਈ ਕਾਲ ਕਰੋ 9953923945 ਤੇ।
ਭਿਆਨਕ ਹਾਦਸੇ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਕਪੂਰਥਲਾ ਤੋਂ, ਜਿੱਥੇ ਤੇਜ਼ ਰਫ਼ਤਾਰੀ ਨੇ ਨੌਜਵਾਨ ਦੀ ਜਾਨ ਲੈ ਲਈ। ਹਾਦਸਾ ਕਿੰਨਾ ਭਿਆਨਕ ਸੀ, ਇਸ ਦਾ ਅੰਦਾਜ਼ਾ ਤਸਵੀਰਾਂ ਤੋਂ ਲਗਾਇਆ ਜਾ ਸਕਦਾ ਹੈ। ਕਾਰ ਦੇ ਪਰਖੱਚੇ ਉੱਡ ਚੁੱਕੇ ਨੇ ਤੇ ਕਾਰ ਚਾਲਕ ਦੀ ਮੌਤ ਹੋ ਚੁੱਕੀ ਹੈ। ਕਾਰ ਚਾਲਕ ਦੀ ਉਮਰ ਮਹਿਜ਼ 17 ਸਾਲ ਦੱਸੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ 8 ਅਗਸਤ ਨੂੰ ਉਸ ਦਾ ਜਨਮ ਦਿਨ ਹੈ, ਲੇਕਿਨ ਰੱਬ ਦਾ ਭਾਣਾ ਵੇਖੋ, ਜਨਮ ਦਿਨ ਤੋਂ 2 ਦਿਨ ਪਹਿਲਾਂ ਉਸ ਦੀ ਮੌਤ ਹੋ ਗਈ ਹੈ। ਮਾਪੇ ਜਨਮ ਦਿਨ ਵਾਲੇ ਦਿਨ ਆਪਣੇ ਪੁੱਤ ਨੂੰ ਅੰਤਿਮ ਵਿਦਾਇਗੀ ਦੇਣਗੇ। ਘਰ ਪਰਿਵਾਰ ਤੇ ਪਿੰਡ ਵਿੱਚ ਸੋਗ ਦੀ ਲਹਿਰ ਹੈ।
ਪ੍ਰਧਾਨ ਸਾਹਿਬ ਜੀ ਦੱਸਣ ਤੇ ਹੈ ਜੀ ਵੀ ਉਹ ਗਾਡੀ ਵਾਸ਼ ਕਰਾਉਣ ਗਏ ਸੀਗੇ ਤੇ ਰਸਤੇ ਵਿੱਚ ਬਾਅਦ ਚ ਐਕਸੀਡੈਂਟ ਹੋ ਗਿਆ ਤੇ ਇਹਨਾਂ ਨੂੰ ਕਾਲ ਆਈ ਆ, ਪੈਟਰੋਲ ਪੰਪ ਵਾਲਿਆਂ ਨੇ ਕੀਤੀ ਆ।
ਜੀ। ਜੀ।
ਤੇ ਜਦੋਂ ਜਾ ਕੇ ਗਏ ਆ ਤਾਂ ਗੰਭੀਰ ਹਾਲਤ ਸੀਗੀ ਤੇ ਚੱਕ ਕੇ ਸਿਵਲ ਹਸਪੀਟਲ ਲੈ ਗਏ ਤਾਂ ਉਹਨਾਂ ਨੇ ਮ੍ਰਿਤਕ ਘੋਸ਼ਿਤ ਕਰਤਾ ਜੀ। ਸਦਮਾ ਇੰਨਾ ਜ਼ਿਆਦਾ ਹੋ ਗਿਆ ਵਾ ਵੀ ਇਹ ਤੋਂ ਅੱਗੇ ਸ਼ਬਦ ਹੈ ਨਹੀਂ ਕੋਈ ਨੂੰ ਜਿੰਨਾ ਮਾੜਾ ਸਾਡੇ ਪ੍ਰਧਾਨ ਸਾਹਿਬ ਨਾਲ ਜਾਂ ਪ੍ਰਧਾਨ ਪਰਿਵਾਰ ਦੇ ਨਾਲ ਜਿੰਨਾ ਧੱਕਾ ਕਰ ਗਿਆ ਇਸ ਟਾਈਮ ਤੇ ਸਾਡੇ ਦੋ ਤਿੰਨ ਪਿੰਡਾਂ ਦੇ ਵਿੱਚ ਪੂਰੀ ਸੋਗ ਦੀ ਲਹਿਰ ਆ ਜੀ ਤੇ ਮਹਾਰਾਜ ਨੇ ਬਹੁਤ ਧੱਕਾ ਕੀਤਾ।
ਪਰਿਵਾਰ 'ਚ ਕੌਣ ਕੌਣ ਜੀ।
ਤੇ ਇਸ ਤੋਂ ਅੱਗੇ ਕੱਲਾ ਕੱਲਾ ਬੱਚਾ ਸੀ ਜੀ।
ਬੱਚਾ ਵੀ ਘਰ ਇਕੱਲਾ ਇਕੱਲਾ ਸੀਗਾ?
ਇਹਦੀ 8 ਤਰੀਕ ਨੂੰ ਉਹਦਾ ਬਰਥਡੇ ਸੀਗਾ, 19ਵਾਂ ਸਾਲ ਲੱਗਣਾ ਸੀ, ਹਲੇ 18 ਸਾਲ ਦਾ ਨਹੀਂ, ਹਾਂਜੀ।
18 ਸਾਲ ਦੇ ਸੀਗੇ
ਔਰ 1 ਤਰੀਕ ਨੂੰ ਬੇਟੇ ਨੇ ਕੁਸ਼ਤੀ ਕੀਤੀ, ਹਲੇ ਭਲਵਾਨੀ ਕਰਦੇ ਸੀਗੇ, ਬਹੁਤ ਵਧੀਆ ਸਰੀਰ ਸੀਗਾ ਵੀ, ਪ੍ਰਮੋਟ ਕਰਦੇ ਸੀ ਖੇਡਾਂ ਨੂੰ ਪ੍ਰਮੋਟ ਕਰਦੇ ਸੀ।
ਜੀ।
ਪਰ ਮਹਾਰਾਜ ਨੇ ਜੋ ਪ੍ਰਧਾਨ ਜੀ ਨੇ ਕੀਤਾ ਵਾ ਬਹੁਤ ਮਾੜਾ ਕੀਤਾ ਤੇ ਬਹੁਤ ਬਹੁਤ ਮਾੜਾ ਕੀਤਾ।
ਬੱਚੇ
ਭਾਜੀ, ਮੈਂ ਰਾਤ ਪੰਪ 'ਤੇ ਡਿਊਟੀ ਕਰਦਾ ਸੀ, ਮੈਨੂੰ ਬਹੁਤ ਜ਼ਿਆਦਾ ਖੜਕੇ ਦੀ ਆਵਾਜ਼ ਆਈ। ਮੈਂ ਇੱਧਰੋਂ ਜਦੋਂ ਬਾਹਰ ਨਿਕਲ ਕੇ ਦੇਖਿਆ ਨਾ, ਜਦੋਂ ਮੈਂ ਬਾਹਰ ਗਿਆ ਵਾਂ ਭਾਜੀ, ਅਤੇ ਮੈਂ ਦੇਖਿਆ ਵੀ ਉਹ ਇੱਕ ਸਾਈਡ ਗੱਡੀ ਦੀ ਪਈ ਸੀ, ਇੱਕ ਸਾਈਡ 'ਤੇ ਲੱਭੀ ਨਹੀਂ, 5-7 ਮਿੰਟਾਂ ਦੇ ਵਿੱਚ ਦੂਜੀ ਸਾਈਡ ਲੱਭੀ। ਦੂਜੀ ਸਾਈਡ ਤੋਂ ਜਦੋਂ ਗਾਂਹ ਗਏ ਹਾਂ, ਉੱਥੇ ਵੀ ਉੱਤਮ ਵੀਰ ਬੈਠਾ ਸੀ, ਉਹ ਲੰਮੇ ਪੈ ਗਏ ਦੂਜਾ ਨੇ ਇਹ ਜਿਹਨਾਂ ਦਾ ਐਕਸੀਡੈਂਟ ਹੋਇਆ ਨਾ, ਉਹ ਲੰਮੇ ਪਏ ਸੀ।
ਜਿਨ੍ਹਾਂ ਦਾ ਐਕਸੀਡੈਂਟ ਹੋਇਆ, ਤੁਸੀਂ ਉਹਨਾਂ ਨੂੰ ਪਹਿਲਾਂ ਤੋਂ ਜਾਣਦੇ ਸੀਗੇ?
ਹਾਂਜੀ ਹਾਂਜੀ, ਇੱਕੋ ਪਿੰਡ ਦੇ ਭਾਜੀ ਇਹ।
ਠੀਕ ਹੈ ਜੀ, ਠੀਕ ਹੈ,
ਹਾਂਜੀ ਹਾਂਜੀ, ਆਪਣਾ ਭਰਾ ਹੀ ਆ।
ਠੀਕ ਹੈ। ਤੇ ਕੀ ਦੇਖਿਆ ਤੁਸੀਂ ਮੌਕੇ ਤੇ?
ਮੌਕੇ 'ਤੇ ਭਾਜੀ ਫਿਰ ਉਹ ਜਿਹੜੀ ਗੱਡੀ ਸੀ ਉਹ ਵੀ ਦੋ ਤਿੰਨ ਹਿੱਸਿਆਂ 'ਚ ਪਈ ਸੀ ਅਤੇ ਉੱਤਮ ਵੀ ਭਾਜੀ ਵੀ ਪਿਆ ਸੀ ਇੱਦਾਂ ਲੰਮੇ ਸੀ, ਉਹ ਪੈਰ ਉਹਨਾਂ ਦੇ ਗਰ ਦੇ ਵਿੱਚ ਸੀ।
ਜੀ।
ਅਤੇ ਜਦੋਂ ਮੈਂ ਦੇਖਿਆ ਦੁਖਿਆ ਅਤੇ ਲਾਗੇ ਜਿਹੜੇ ਹੋਰ ਬੰਦੇ ਗਏ, ਫਿਰ ਭਾਈ ਹੁਣਾਂ ਨੂੰ ਫੋਨ ਕੀਤਾ ਅਤੇ ਭਾਜੀ ਹੁਣੀ ਆਏ, ਫਿਰ ਬਾਹਰ ਕੱਢਿਆ ਮੁੰਡੇ ਨੂੰ, ਉੱਤਮ ਨੂੰ, ਫਿਰ ਸ਼ਹਿਰ ਲੈ ਗਏ ਭਾਜੀ।
ਓਕੇ ਜੀ। ਹੂੰ।
ਉੱਥੇ ਉਹਨਾਂ ਨੇ ਉਹਨਾਂ ਨੂੰ ਫਿਰ ਕਹਿੰਦੇ ਵੀ ਹਾਂਜੀ ਹਾਂਜੀ।
ਮ੍ਰਿਤਕ ਘੋਸ਼ਿਤ ਕਰਤਾ ਉਹਨਾਂ ਨੂੰ।
ਇਹਨਾਂ ਦੀ 17 ਸਾਲ ਉਮਰ ਹੈ। ਉੱਤਮ ਵੀਰ ਪਹਿਲਵਾਨ ਦੇ ਨਾਂ ਨਾਲ ਜਾਣਿਆ ਜਾਂਦਾ ਇਲਾਕੇ ਵਿੱਚ ਆਪਣੇ। ਨਵਾਂ ਪਹਿਲਵਾਨ ਤਿਆਰ ਹੋ ਰਿਹਾ ਹੈ।
ਪਹਿਲਵਾਨੀ ਕਰਦੇ ਸੀ।
ਹਾਂਜੀ ਹਾਂਜੀ, ਬਹੁਤ ਸ਼ੇਰ ਵਾਂਗੂ ਪਲਿਆ ਹੈ।
ਹੋਰ ਵੀ ਦੱਸਦੇ ਬੱਚੇ ਉਹਨਾਂ ਨੂੰ ਪ੍ਰੇਰਿਤ ਕਰਦੇ ਸੀਗੇ।
ਹਾਂਜੀ ਹਾਂਜੀ, ਪ੍ਰਿਤਪਾਲ ਪਹਿਲਵਾਨ ਜਿਹੜਾ ਉਹਨਾਂ ਦਾ।
ਪ੍ਰਿੰਸੀਪਲ ਨਹੀਂ ਆ, ਉਹਨਾਂ ਨਾਲ ਘੁਲਦੇ ਹੁੰਦੇ ਸੀ। ਕੋਈ ਜਾਣਕਾਰੀ ਸਾਹਮਣੇ ਆਈ ਇਹ ਘਟਨਾ ਕਿਵੇਂ ਵਾਪਰੀ ਹੈ?
ਘਟਨਾ ਤਿਰਛਾ ਮੋੜ ਹੀ, ਓਵਰ ਸਪੀਡ ਹੀ ਥੋੜ੍ਹੀ ਤੇ ਉਹਦੇ ਕਾਰਨ ਫਿਰ ਕੰਟਰੋਲ ਨਹੀਂ ਹੋਈ ਗੱਡੀ।